ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Ranjit singh dhadrian wale ਸੰਤ ਫਿਰ ਤੋਂ ਫਸ ਚੁੱਕੇ ਨੇ। Ranjit singh dhadrian wale ਦੇ ਖਿਲਾਫ ਜਿਹੜੀ ਕੁੜੀ ਦਾ ਮੁਕੱਦਮਾ ਦਰਜ ਹੁੰਦਾ ਬਲਾਤਕਾਰ ਦਾ, ਉਸੇ ਕੁੜੀ ਦੀ ਸਕੀ ਭੈਣ ਨੇ ਡੇਰੇ ਦੀਆਂ ਕੁੜੀਆਂ ਤੋਂ ਇੱਕ ਸਬੂਤ ਹੱਥ ਲੱਗੇ ਨੇ, ਕਿਉਂਕਿ ਉਹਨਾਂ ਦੇ ਨਾਲ ਜਦੋਂ ਉਹ ਕੁੜੀ ਆਉਂਦੀ ਜਾਂਦੀ ਸੀ ਤੇ ਜਿਹੜੇ ਫੋਨ ਡਿਟੇਲ ਸੀ, ਪੂਰੇ ਸਬੂਤਾਂ ਦੇ ਆਧਾਰ ਤੇ ਕੈਮਰੇ ਦੇ ਸਾਹਮਣੇ ਪਹਿਲੀ ਵਾਰ ਜਿਹੜਾ ਕਿ ਉਹ ਕੇਸ ਆ ਉਹ ਫਿਰ ਤੋਂ ਐਕਟਿਵ ਹੋ ਚੁੱਕਿਆ। Ranjit singh dhadrian wale ਦੇ ਖਿਲਾਫ ਜਿਹੜਾ ਕੇਸ ਹੈ ਇਹ ਫਿਰ ਤੋਂ ਐਕਟਿਵ ਹੋ ਚੁੱਕਿਆ। ਸਕੀ ਭੈਣ ਤੁਹਾਡੇ ਸਾਹਮਣੇ ਮੈਂ ਦਿਖਾਊਂਗਾ, ਕੈਮਰੇ ਦੇ ਸਾਹਮਣੇ ਪਹਿਲੀ ਵਾਰ ਖੁਲਾਸੇ ਹੋਣਗੇ ਕਿ ਜਿਹੜੀ ਸਕੀ ਭੈਣ ਹੈ ਉਸ ਕੁੜੀ ਦੀ, ਜਿਹੜੀ ਦਾ ਬਲਾਤਕਾਰ ਦਾ ਇਲਜ਼ਾਮ Ranjit singh dhadrian wale ਤੇ ਲੱਗਿਆ। ਤਾਂ ਵੇਖਣ ਵਾਲੀ ਗੱਲ ਤਾਂ ਇਹ ਹੈ ਕਿ ਬਹੁਤ ਹੀ ਵੱਡੀ ਸੰਖਿਆ ਦੇ ਵਿੱਚ ਪੰਜਾਬ ਹੀ ਨਹੀਂ, ਮੈਂ ਬਲਕਿ ਪਹਿਲਾਂ ਵੀ ਤੁਹਾਡੇ ਸਾਹਮਣੇ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ। ਮੈਂ ਅਕਸਰ ਤੁਹਾਨੂੰ ਕਿਹਾ ਕਿ ਮੁਲਕਾਂ ਤੱਕ ਮੌਜੂਦ ਨੇ Ranjit singh dhadrian wale ਦੇ ਸਮਰਥਕ, ਕਿ ਉਹਨਾਂ ਨੂੰ ਠੇਸ ਪਹੁੰਚਣ ਜਾ ਰਹੀ ਹੈ, ਕਿ ਉਹਨਾਂ ਨੂੰ ਭਰੋਸਾ ਹੋ ਜਾਣਾ ਇਸ ਗੱਲ ਤੇ ਕਿ Ranjit singh dhadrian wale ਵਾਕਈ ਇਹ ਕਰ ਸਕਦੇ ਨੇ। ਤਾਂ ਉਹ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਵਿਚਾਰ ਕਰੂੰਗਾ ਸਾਂਝੇ। ਪਹਿਲਾਂ ਜਿਹੜਾ ਇਹ ਕੁੜੀ ਦਾ ਬਿਆਨ ਹੈ ਇਹ ਮੈਂ ਤੁਹਾਨੂੰ ਸੁਣਾਉਂਗਾ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ Ranjit singh dhadrian wale ਤੇ ਸਕੀ ਭੈਣ ਹੈ ਜਿਹੜੀ ਕੁੜੀ ਦੀ, ਉਹਨਾਂ ਨੇ ਕੀ ਇਲਜ਼ਾਮ ਲਾਏ ਨੇ ਤੇ ਕਿਵੇਂ ਉਹਦੀ ਡਿਟੇਲ ਦੀ ਗੱਲ ਕੀਤੀ ਹੈ ਜਿਹੜੀ ਡੇਰੇ ਦੀਆਂ ਕੁੜੀਆਂ ਦੇ ਨਾਲ ਜੁੜੀ ਹੋਈ ਹੈ। ਸੁਣੋ।
ਬੱਸ ਡਰਾਈਵਰ ਲੋਕ ਨੇ ਉੱਥੇ ਮੇਰੇ ਕੀਤੇ ਨੇ ਦੋ ਤਿੰਨ, ਉਹ ਕਹਿੰਦੇ ਇਹਨਾਂ ਦਾ ਕੀ ਹੈ, ਮਤਲਬ ਕਿ ਕੁਛ ਵੀ ਕਰ ਸਕਦੇ ਆ ਸਾਡੇ ਨਾਲ, ਕਿਉਂ ਇਹ ਪੈਸੇ ਵਾਲਾ ਬੰਦਾ ਕੁਛ ਵੀ ਕਰਵਾ ਸਕਦਾ ਜੀ। ਤੇ ਉਹ ਚਾਹੁੰਦੇ ਕਿ ਮਤਲਬ ਮੈਨੂੰ ਗੁੱਸੇ ਹੁੰਦੇ ਨੇ ਤੂੰ, ਮੈਂ ਕਿਹਾ ਵੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਹੁਣ ਬਾਹਰ ਬ੍ਰਦਰ ਨੇ ਕਰ ਦਿੱਤੀ ਤੇ ਆਪਾਂ ਕੀ ਕਰ ਸਕਦੇ ਆ, ਹਨਾ। ਮੈਂ ਤੇ ਇਹ ਕਿਹਾ ਵੀ ਜੇ ਹੁਣ ਇਹ ਮੁੱਦਾ ਖੜਾ ਹੋ ਹੀ ਗਿਆ ਤੇ ਫਿਰ ਜਾਂਚ ਹੋਣੀ ਚਾਹੀਦੀ ਹੈ।
ਤੇ ਰਮਨਦੀਪ ਦੀਆਂ ਜਿਹੜੀਆਂ ਬਾਕੀ ਉੱਥੇ ਸਹੇਲੀਆਂ ਸੀ, ਫਰੈਂਡ ਸੀ, ਕੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਇਸ ਤਰ੍ਹਾਂ ਦਾ ਕਦਮ ਚੁੱਕਣ ਤੋਂ ਬਾਅਦ ਬੰਦਾ ਕਿਸੇ ਨਾ ਕਿਸੇ ਨਾਲ ਤਾਂ ਕੋਈ ਗੱਲ ਸ਼ੇਅਰ ਕਰਦਾ ਹੈ, ਖਾਸ ਤੌਰ ਤੇ ਆਪਣੇ ਜੇਕਰ ਰੋਮਾਂਸ ਨਹੀਂ ਕਰਦਾ ਤੇ ਆਪਣੇ ਦੋਸਤਾਂ, ਮਿੱਤਰਾਂ, ਫਰੈਂਡਸ ਦੇ ਵਿੱਚ ਜੋ ਦੂਸਰੇ ਵੱਲ ਸੰਕੇਤ ਕੋਈ ਇਸ਼ਾਰਾ ਦਿੰਦਾ ਹੈ।
ਹਾਂਜੀ, ਰਮਨ ਇਸੇ ਕਰਕੇ ਵੀ ਸ਼ਾਇਦ ਉਹ ਡੇਰੇ ਗਈ ਹੋਵੇ। ਹਾਂਜੀ, ਉਸ ਦਿਨ ਸੰਡੇ ਸੀ ਨਾ, ਹੋ ਸਕਦਾ ਉਹ ਕਿਸੇ ਸਹੇਲੀਆਂ ਦੇ ਨਾਲ ਜਾਂ ਕਿਸੇ ਫਰੈਂਡ ਦਾ ਫੋਨ ਉਹਦੀ ਦਾ ਆਇਆ ਹੈ ਤੇ ਇਸੇ ਕਰਕੇ ਗਈ ਹੋਵੇ। ਤੇ ਹੋ ਸਕਦਾ ਹੈ ਬਾਬੇ ਨੇ ਇਹਦੀ ਫਰੈਂਡ ਦੇ ਰਾਹੀਂ ਇਹਦੇ ਮਤਲਬ ਕਿ ਇਹਨੂੰ ਇਹ ਕਿ ਲੜਕੀ ਨੂੰ ਤੇ ਚੰਗਾ ਹੈ। ਜੇ ਸਾਡੀ
ਤੁਹਾਨੂੰ ਲੱਗਦਾ ਕਿ ਉਸਨੇ ਖੁਦ ਜ਼ਹਿਰ ਕੇ ਖਾਧੀ ਜਾਂ ਫਿਰ ਧੱਕੇ ਨਾਲ ਖਵਾ ਕੇ ਖਾਧੀ ਬਣਾਇਆ ਗਿਆ, ਕੁਛ ਇਸ ਤਰ੍ਹਾਂ ਦਾ ਤੁਹਾਡੇ ਜ਼ਿਹਨ 'ਚ ਗੱਲਬਾਤ ਹੈ ਜਾਂ ਤੁਹਾਡੀ ਕਿਸੇ ਹੋਰ ਹੀ ਫਰੈਂਡ ਦੇ ਨਾਲ ਬਾਅਦ 'ਚ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਹਾਂਜੀ, ਕੋਈ ਫਰੈਂਡ ਨਹੀਂ ਉਹਦੀ, ਉਸ ਤੋਂ ਬਾਅਦ ਕੋਈ ਫਰੈਂਡ ਨਹੀਂ, ਉਹ ਫਰੈਂਡਾਂ ਸਾਰੀਆਂ ਉਹਦੀਆਂ ਜਿਹੜੀਆਂ ਉਹ ਬਾਬੇ ਦੇ ਜੁੜੀਆਂ ਹੋਈਆਂ ਨੇ। ਹਾਂਜੀ, ਉਹ ਅਸੀਂ ਤਾਂ ਨੰਬਰ ਦੇ ਦਿੱਤਾ ਰਮਨਜੀਤ ਕੌਰ ਦਾ ਵੀ, ਮਤਲਬ ਕਈਆਂ ਨੇ ਪੁੱਛਿਆ ਸਾਨੂੰ, ਅਸੀਂ ਦੇ ਦਿੱਤਾ, ਉਹ ਕਹਿੰਦੇ ਸੰਡੇ ਦਿਖਾਵਾਂਗੇ ਆਪਣੇ ਆਪ, ਉਹਦੇ ਵਿੱਚ ਸਾਰੀਆਂ ਇਹਦੀਆਂ ਫਰੈਂਡਾਂ ਦੇ ਨੰਬਰ ਆ ਜਾਣਗੇ ਤੇ ਉਹਦੇ ਵਿੱਚ ਉਹ ਸਾਰੀਆਂ ਹੀ ਬਾਬੇ ਨਾਲ ਜੁੜੀਆਂ ਹੋਈਆਂ ਨੇ ਤੇ ਬਾਬੇ ਦੇ ਵੀ ਉਹਨਾਂ ਦੇ ਮੋਬਾਈਲਾਂ ਵਿੱਚ ਬਾਬਾ ਜੀ ਦਾ ਨੰਬਰ ਜ਼ਰੂਰ ਹੋਊਗਾ ਸਭ।
ਤੇ ਬਾਬਾ ਜੀ ਨੇ ਕੱਲ ਸੰਗਰਾਂਦ ਵਾਲੇ ਦਿਨ ਬਾਬਾ ਜੀ ਨੇ ਜੋ ਪਹਿਲਾਂ ਇੱਕ ਸੁਖਵਿੰਦਰ ਸਿੰਘ ਨਾਂ ਦੇ ਮੁੰਡੇ ਨੇ ਦੋਸ਼ ਲਾਏ ਸੀ ਬਾਬੇ ਦੇ ਉੱਤੇ ਕਈ ਸਾਰੇ, ਉਹਦੇ ਜਵਾਬ 'ਚ ਕੱਲ ਬਾਬਾ ਜੀ ਕਹਿ ਰਹੇ ਸੀ ਕਿ ਉਹ ਔਰਤਾਂ ਦੇ ਹੱਥੋਂ ਤਾਂ ਖਾਣਾ ਵੀ ਨਹੀਂ ਖਾਂਦੇ, ਖਾਣਾ ਵੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਸਿੰਘ ਮਰਦ ਸੰਤ ਨੇ ਉਹ ਖਵਾਉਂਦੇ ਨੇ। ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਾਬੇ ਦਾ ਪਰਸਨਲ ਨੰਬਰ ਇਹਨਾਂ ਕੁੜੀਆਂ ਦੇ ਕੋਲੇ ਹੁੰਦਾ ਹੈ ਤੇ
ਉਹੀ ਤਾਂ ਅਸੀਂ ਇਹ ਸੋਚ ਰਹੇ ਹਾਂ ਵੀ ਜਦੋਂ ਖਾਣਾ ਵੀ ਔਰਤਾਂ ਦੇ ਲੜਕੀਆਂ ਦੇ ਕਿਸੇ ਦੇ ਹੱਥੋਂ ਨਹੀਂ ਖਾਂਦੇ, ਤੇ ਫਿਰ ਮੋਬਾਈਲ ਬਾਬੇ ਲੜਕੀਆਂ ਦੇ ਕਿਵੇਂ ਚੁੱਕ ਲੈਂਦੇ ਨੇ?
ਜੀ ਜੀ ਸੋ ਇਹ ਸਵਾਲ ਜ਼ਰੂਰ।
ਹਾਂਜੀ।
ਗੱਲ ਬਹੁਤ ਵੱਡੀ ਆ ਪੰਜਾਬੀਓ ਕਿ ਜਿਵੇਂ Ranjit singh dhadrian wale ਸੰਤ ਤੇ ਇਹ ਸਕੀ ਭੈਣ ਆ ਉਸ ਕੁੜੀ ਦੀ ਜਿਹੜੀ ਦਾ ਇਲਜ਼ਾਮ ਲੱਗਿਆ, ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ। ਤਾਂ ਉਸ ਕੁੜੀ ਨੇ ਬਿਆਨ ਦਿੱਤਾ, ਕਹਿੰਦੀ ਵੀ ਜਿਹੜੀਆਂ ਡੇਰੇ ਦੇ ਵਿੱਚ ਕੁੜੀਆਂ ਨੇ ਉਹਨਾਂ ਦੇ ਕੋਲੋਂ ਸਬੂਤ ਹੱਥ ਲੱਗ ਸਕਦੇ ਨੇ, ਕਿਉਂਕਿ ਫੋਨ ਡਿਟੇਲ ਦੇ ਨਾਲ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ Ranjit singh dhadrian wale ਤੇ। ਔਰ ਜਿੱਥੋਂ ਤੱਕ ਸਮਰਥਕਾਂ ਦਾ ਮੰਨਣਾ, ਮੈਂ ਵੀ ਕਈ ਵਾਰ ਯਾਨੀ Ranjit singh dhadrian wale ਤੇ ਬਹੁਤ ਸਾਰੀਆਂ ਮੇਰੀਆਂ ਵੀਡੀਓ ਅਕਸਰ ਪੈਂਦੀਆਂ ਰਹੀਆਂ ਨੇ, ਤਾਂ ਮੈਂ ਆਪਣੇ ਵੱਲੋਂ ਕਹਿਣਾ ਚਾਹੂੰਗਾ ਕਿ ਮੈਨੂੰ ਤਾਂ ਨਹੀਂ ਲੱਗਦਾ ਕਿ Ranjit singh dhadrian wale ਸੰਤ ਇਹੋ ਜਿਹੀ ਯਾਨੀ ਗੱਲ ਨੂੰ ਅੰਜਾਮ ਦੇ ਸਕਦੇ ਨੇ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਬੰਦੇ ਦੇ ਉੱਤੇ ਕੋਈ ਆਰੋਪ ਲੱਗਦੇ ਨੇ ਤਾਂ ਪਹਿਲਾਂ ਉਹਦਾ ਕਿਰਦਾਰ ਪਿਛਲਾ ਦੇਖਿਆ ਜਾਂਦਾ, ਉਹਦੇ ਬੈਕਗ੍ਰਾਉਂਡ ਦੇ ਵਿੱਚ ਜਾਣਾ ਪੈਂਦਾ। ਤਾਂ ਉਹਦੇ ਵਿੱਚ ਸੰਤ Ranjit singh dhadrian wale ਤੇ ਕੋਈ ਵੀ ਦੋਸ਼ ਆ ਜਿਹੜੇ ਉਹ ਪਹਿਲਾਂ ਕੋਈ ਸਿੱਧ ਨਹੀਂ ਹੋਏ। ਮਾਮਲਾ 2012 ਦਾ, ਪਰ ਅੱਜ 25 ਚੜ ਗਿਆ, ਗੱਲ 12 ਸਾਲ ਪੁਰਾਣੀ ਹੋ ਚੁੱਕੀ ਆ, 13ਵੇਂ ਸਾਲ ਦੇ ਵਿੱਚ ਗਈ ਹੈ। ਤਾਂ ਹੁਣ ਫਿਰ ਤੋਂ ਜਿਹੜੀ ਐਕਟਿਵ ਹੋ ਰਹੀ ਹੈ ਗੱਲ, ਮੈਂ ਚਾਹੂੰਗਾ ਕਿ ਪੰਜਾਬ ਦੀ ਜਨਤਾ ਇਹਦੇ ਉੱਤੇ ਆਪਣਾ ਰਿਐਕਸ਼ਨ ਦੇਵੇ ਕਿ ਤੁਹਾਡਾ ਕੀ ਮੰਨਣਾ Ranjit singh dhadrian wale ਸੰਤ ਨੂੰ ਲੈ ਕੇ, ਕਿਉਂਕਿ ਜਿੱਥੋਂ ਤੱਕ ਮੇਰਾ ਮੰਨਣਾ, ਮੈਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਕਹੀ ਹੈ ਕਿ ਜਿੰਨਾ ਚਿਰ ਆਰੋਪ ਬਿਲਕੁਲ ਸਿੱਧ ਨਹੀਂ ਹੋ ਜਾਂਦੇ ਕੋਰਟ ਬੰਨੀਓ, ਤਾਂ ਓਨਾ ਚਿਰ ਮੈਂ ਕਿਸੇ ਵੀ ਸੰਤ ਉੱਤੇ ਟਿੱਪਣੀ ਨਹੀਂ ਕਰੂੰਗਾ, ਕਿਉਂਕਿ ਕਿਸੇ ਨੂੰ ਅਧਿਕਾਰ ਨਹੀਂ ਕਿ ਕਿਸੇ ਦੇ ਉੱਤੇ ਕੋਈ ਬਿਆਨਬਾਜ਼ੀ ਗਲਤ ਕਰੇ, ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਨੇ ਜਿਹੜੇ Ranjit singh dhadrian ਵਾਲਾ ਹੀ ਨਹੀਂ ਬਲਕਿ ਹੋਰ ਜਿਹੜੇ ਸਾਡੇ ਸਿੱਖ ਚਿਹਰੇ ਨੇ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਬਾਰੇ ਗਲਤ ਬੋਲਿਆ ਜਾਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਵੀ ਗਲਤ ਬੋਲਿਆ ਜਾਂਦਾ। ਬਹੁਤ ਸਾਰੇ ਯਾਨੀ ਇਹੋ ਜਿਹੇ ਸਾਡੇ ਸਿੱਖ ਪ੍ਰਚਾਰਕ ਨੇ, ਸਾਡੇ ਯੋਧੇ ਨੇ, ਜਿਨ੍ਹਾਂ ਦੇ ਖਿਲਾਫ ਅੱਜ ਵੀ ਏਜੰਡੇ ਚਲਾਏ ਜਾਂਦੇ ਨੇ। ਔਰ ਕਈ ਚੈਨਲ ਨੇ ਜਿਹੜੇ Ranjit singh dhadrian wale ਦੀ ਖਿਲਾਫਤ ਲਗਾਤਾਰ ਹੀ ਕਰਦੇ ਰਹਿੰਦੇ ਨੇ।
ਤਾਂ ਹੁਣ ਮੈਂ ਪੰਜਾਬ ਦੀ ਜਨਤਾ ਤੋਂ ਪੁੱਛਣਾ ਚਾਹੁੰਦਾ ਕਿ ਜਿੰਨੇ ਤੁਸੀਂ ਦੇਖੋ ਢੱਡਰੀਆਂ ਵਾਲੇ ਨੂੰ ਪਿਆਰ ਕਰਦੇ ਹੋ, ਨਹੀਂ ਵੀ ਕਰਦੇ ਤਾਂ ਵੀ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨੀ ਹੈ, ਤਾਂ ਕਿ ਅਸਲੀਅਤ ਹੈ ਜਿਹੜੀ ਲੋਕਾਂ ਤੱਕ ਪਹੁੰਚੇ ਕਿ ਵਜ੍ਹਾ ਕੀ ਹੈ। ਕੋਈ ਕੁਝ ਕਹਿੰਦਾ ਹੈ, ਕੋਈ ਆਰੋਪ ਸਿੱਧ ਕਰਨ ਦੀ ਗੱਲ ਕਰਦਾ। ਤੇ ਇਹ ਜਿਹੜੀ ਕੁੜੀ ਦੀ ਸਕੀ ਭੈਣ ਸੀ, ਜਿੰਨੇ ਹੁਣ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।